ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤੇ ਤੁਸੀਂ ਜੁੜੇ ਹੋ GURUHARSAHAI LIVE ਦੇ ਨਾਲ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਲਾਈਵ। GURUHARSAHAI ਦੇ ਵਿੱਚ ਬਰਸਾਤ ਜਿਹੜੀ ਹੈ ਦਸਤਕ ਦੇ ਦਿੱਤੀ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਅੱਜ ਸਵੇਰੇ ਸਵੇਰੇ ਹੀ ਮੌਸਮ ਜਿਹੜਾ ਉਹ ਸੁਹਾਨਾ ਹੋ ਗਿਆ ਤੇ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਕਈ ਦਿਨਾਂ ਤੋਂ ਕਿਹਾ ਜਾ ਰਿਹਾ ਸੀ ਕਿ ਆਉਣ ਵਾਲੇ ਦਿਨਾਂ 'ਚ ਬਰਸਾਤ ਹੋਊਗੀ, ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੂਗੀ। ਤਸਵੀਰਾਂ ਤੁਸੀਂ ਦੇਖੋ, ਬਰਸਾਤ ਹੋਣ ਦੇ ਨਾਲ ਆਸਮਾਨ ਦੇ ਵਿੱਚ ਬੱਦਲ ਦਿਖਾਈ ਦੇ ਰਹੇ ਆ ਤੇ ਇੱਕ ਨਵੀਂ ਲੁੱਕ ਜਿਹੜੀ ਆ ਸੁਬਾਹ ਸਵੇਰ ਦੀ ਉਹ ਤੁਹਾਨੂੰ ਦਿਖਾਈ ਦੇ ਰਹੀ ਹੈ। ਪਹਿਲਾਂ ਕਾਫੀ ਮੋਹਲੇਦਾਰ ਬਾਰਿਸ਼ ਹੋਈ ਆ, ਹੁਣ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਜਿਹੜੀਆਂ ਨੇ ਫਿਰ ਚੱਲ ਰਹੀਆਂ ਨੇ। GURUHARSAHAI ਦੇ ਵਿੱਚ ਲਗਾਤਾਰ ਗਰਮੀ ਦੇ ਨਾਲ ਲੋਕਾਂ ਦਾ ਜੀਣਾ ਬਹੁਤ ਔਖਾ ਹੋ ਗਿਆ ਸੀ ਤੇ ਗਰਮੀ ਤੋਂ ਰਾਹਤ ਮਿਲੀ ਆ ਅੱਜ, ਤੇ ਉੱਥੇ ਹੀ ਕਿਸਾਨਾਂ ਲਈ ਅੱਜ ਦੀ ਬਰਸਾਤ ਜਿਹੜੀ ਹੈ ਉਹ ਵਰਦਾਨ ਸਾਬਤ ਹੋ ਰਹੀ ਹੈ, ਕਿਉਂਕਿ ਜਿਸ ਤਰੀਕੇ ਗਰਮੀ ਵੱਧ ਰਹੀ ਸੀ, ਬਿਜਲੀ ਦੇ ਕੱਟ ਲੱਗ ਰਹੇ ਸੀ ਤੇ ਖੇਤਾਂ 'ਚ ਕਿਸਾਨਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਨਾਲ ਇੱਕ ਦਿੱਕਤ ਦਾ ਸਾਹਮਣਾ ਸ਼ਹਿਰ ਵਾਸੀਆਂ ਨੂੰ ਕਰਨਾ ਪੈ ਰਿਹਾ। ਲਗਾਤਾਰ ਬਿਜਲੀ ਦੇ ਕੱਟਾਂ ਤੋਂ ਲੋਕ ਪਰੇਸ਼ਾਨ ਸਨ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਲਗਾਤਾਰ ਆ ਰਹੀ ਸੀ। ਕਦੇ ਸਾਦਿਕ ਤੋਂ ਤਾਰ ਟੁੱਟਣ ਦੀ ਖਬਰ ਸਾਹਮਣੇ ਆਉਂਦੀ ਹੈ, ਲੋਕਾਂ ਨੂੰ ਘਰਾਂ 'ਚ ਰਹਿਣਾ ਸ਼ਹਿਰ ਦੇ ਵਿੱਚ ਖਾਸ ਕਰਕੇ ਬਹੁਤ ਔਖਾ ਹੋ ਰਿਹਾ ਸੀ। ਸ਼ਹਿਰ ਦੇ ਵਿੱਚ ਜਿਹੜੇ ਬਿਜਲੀ ਦੇ ਕੱਟ ਲੱਗ ਰਹੇ ਸੀ, ਲੋਕ ਡਾਢੇ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਸੀ। ਪਰ ਅੱਜ ਸਵੇਰੇ ਸਵੇਰੇ ਹੀ ਹੋਈ ਬਰਸਾਤ ਦੇ ਨਾਲ ਇੱਕ ਵਾਰ ਮੌਸਮ ਜਿਹੜਾ ਠੰਡਾ ਹੋ ਗਿਆ, ਗਰਮੀ ਤੋਂ ਰਾਹਤ ਮਿਲ ਗਈ। ਕਿਸਾਨਾਂ ਦੇ ਚਿਹਰੇ ਤਾਂ ਖਿੜੇ ਹੀ ਖਿੜੇ ਆ, ਨਾਲ ਆਮ ਵਰਗ ਦੇ ਵਿੱਚ ਵੀ ਇਸ ਗੱਲ ਦੀ ਖੁਸ਼ੀ ਹੈ ਵੀ ਬਰਸਾਤ ਹੋ ਗਈ ਹੈ, ਮੌਸਮ ਥੋੜਾ ਠੰਡਾ ਹੋ ਗਿਆ। ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਬਾਰਿਸ਼ ਕੁਝ ਹੀ ਮਿੰਟ ਪਹਿਲੇ, ਹਜੇ ਵੀ ਥੋੜੀ ਬਹੁਤੀ ਕਿਣਮਿਣ ਹੋ ਰਹੀ ਹੈ। ਤੁਸੀਂ ਕਿੱਥੋਂ ਜੁੜੇ ਹੋ, ਤੁਹਾਡੇ ਕਿੱਥੇ ਕਿੱਥੇ ਬਾਰਿਸ਼ ਹੋਈ ਹੈ, ਜਰੂਰ ਦੱਸ ਦਿਓ। ਵੈਸੇ GURUHARSAHAI ਸ਼ਹਿਰ ਤੇ ਆਸ-ਪਾਸ ਪਿੰਡਾਂ ਦੇ ਵਿੱਚ ਕਾਫੀ ਬਾਰਿਸ਼ ਜਿਹੜੀ ਹੈ ਉਹ ਹੋ ਚੁੱਕੀ ਹੈ। ਬਾਈ ਹੋਰਾਂ ਦਾ ਮੈਸੇਜ ਹੈ, ਪੂਰਨ ਸੰਧੂ ਹੋਰਾਂ ਦਾ, ਪਿੰਡ ਹਾਮਦ, ਹਾਮਦ ਪਿੰਡ ਦੇ ਵਿੱਚ ਵੀ ਹੋਈ ਹੈ ਬਾਰਿਸ਼। ਤੁਹਾਡੇ ਕਿੱਥੇ ਹੋਈ ਹੈ ਤੁਸੀਂ ਦੱਸੋ, ਆਪਾਂ ਕਮੈਂਟ ਸੈਕਸ਼ਨ 'ਚ ਤੁਹਾਡਾ ਨਾਮ ਵੀ ਜਿਹੜਾ ਉਹ ਵੀ ਪੜ੍ਹ ਦਿੰਦੇ ਹੈਗੇ ਆ। ਸਾਡੇ ਪਿੰਡ ਅਲਫੂਕੇ ਵੀ ਹੋ ਰਹੀ ਹੈ ਬਾਰਿਸ਼।
ਗੁਰਪਾਲ ਸਿੰਘ, ਅਲਫੂਕੇ ਵੀ ਬਾਰਿਸ਼ ਕਹਿੰਦੇ ਹੋ ਰਹੀ ਹੈ। ਤੇ GURUHARSAHAI ਦੇ ਵਿੱਚ ਹੋਈ ਬਾਰਿਸ਼ ਤੋਂ ਬਾਅਦ ਦੇਖੋ ਤੁਸੀਂ ਕਿਸ ਤਰੀਕੇ ਦਾ ਮਾਹੌਲ ਹੈ, ਉਹ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਅੱਜ ਬਾਰਿਸ਼ ਦੇ ਨਾਲ ਲੋਕਾਂ ਦੇ ਚਿਹਰੇ ਜ਼ਰੂਰ ਖਿੜੇ ਆ। ਜਿਵੇਂ ਪੰਜਾਬੀਆਂ ਦੀ ਉਹ ਆਦਤ ਹੈ, ਕਹਿੰਦੇ ਬਾਰਿਸ਼ ਆ ਗਈ ਤਾਂ ਹੁਣ ਪਕੌੜੇ ਕੱਢੇ ਜਾਣਗੇ ਘਰਾਂ ਦੇ ਵਿੱਚ। ਨਦਾਨਾ ਪਿੰਡ ਹੋ ਰਹੀ ਹੈ, ਲੱਡੂ ਨਦਾਨਾ ਜੀ ਲਿਖ ਰਹੇ ਆ, ਨਦਾਨੇ ਪਿੰਡ ਵੀ ਹੈ। ਕਰਮਜੀਤ ਸਿੰਘ ਡੋੜ ਨਹੀਂ ਹੈ, ਸਰਪੰਚ ਸਾਹਿਬ ਕਹਿ ਰਹੇ ਆ ਕਰਮਜੀਤ ਡੋੜ ਹੋਈ, ਡੋੜ ਨਹੀਂ ਹੈ। ਸਿਰਸਾ ਕੱਲ੍ਹ ਹੋਈ ਸੀ। ਤਜਿੰਦਰ ਗਿੱਲ ਮਮਦੋਟ, ਮਮਦੋਟ ਦੇ ਵਿੱਚ ਵੀ ਹੈ, ਕਿਉਂਕਿ ਮੌਸਮ ਸੋਹਣਾ ਹੋ ਗਿਆ ਅੱਜ ਦੀ ਬਾਰਿਸ਼ ਦੇ ਨਾਲ, ਸੁਹਾਨਾ ਮੌਸਮ ਜਿਹਨੂੰ ਕਹਿ ਦਿੰਦੇ ਆ। ਰੁਪਿੰਦਰ ਹੈਪੀ ਲਾਧੂਕਾ ਨਹੀਂ ਹੈ, ਰੁਪਿੰਦਰ ਹੈਪੀ ਔਰ ਲਾਧੂ ਜਗਤਾਰ ਵਿਰਕ ਜੀ ਮੱਤੜ ਉਤਾੜ ਹੈ, ਪਿੰਡ ਬੋੜੀਆਂ ਵੀ ਹੈ। ਸੁੱਖ ਜੀ ਲਿਖਦੇ ਆ, ਸੁੱਖ ਸੁੱਖ। ਜਲਾਲਾਬਾਦ ਨਹੀਂ ਹੈ ਬਾਰਿਸ਼, ਜਲਾਲਾਬਾਦ ਨਹੀਂ ਹੋ ਰਹੀ। ਇਹਦਾ ਮਤਲਬ GURUHARSAHAI ਦੇ ਆਸ-ਪਾਸ ਪਿੰਡਾਂ ਦੇ ਵਿੱਚ ਬਾਰਿਸ਼ ਹੈਗੀ ਹੈ। ਹਾਮਦ, ਅਲਫੂਕੇ, ਗਜਨੀ ਵਾਲਾ ਵੀ ਹੋ ਰਹੀ ਹੈ ਬਾਰਿਸ਼। ਨਿਰਮਲ ਫਿਰੋਜ਼ਪੁਰੀਆ, ਗਜਨੀ ਵਾਲਾ ਵੀ ਹੈ, ਬਾਰਡਰ ਪੱਟੀ ਤੇ ਹੋ ਰਹੀ ਹੈ। ਗਜਨੀ ਵਾਲਾ ਦਰਿਆ 'ਚ ਪਾਣੀ ਵੀ ਮੈਨੂੰ ਲੱਗਦਾ ਆ ਗਿਆ ਹੋਣਾ ਕੱਲ੍ਹ, ਫਲੱਡ ਗੇਟ ਜਿਹੜੇ ਆ ਹਰੀਕੇ ਪੱਤਣ ਤੋਂ ਛੱਡ ਦਿੱਤੇ ਗਏ ਆ। ਮੁਖਤਿਆਰ ਸਿੰਘ ਜੀ ਰਾਣਾ ਪੰਜ ਗਰਾਈ ਬਾਰਿਸ਼ ਹੈ, ਮੁਖਤਿਆਰ ਸਿੰਘ ਜੀ ਦੇ ਰਾਣਾ ਪੰਜ ਗਰਾਈ ਬਾਰਿਸ਼ ਹੋ ਰਹੀ ਹੈ। ਤਸਵੀਰਾਂ ਫਿਰ ਤੁਹਾਨੂੰ ਇੱਕ ਵਾਰ ਜਿਹੜੀਆਂ ਨੇ ਦੇਖ ਸਕਦੇ ਹੋ। ਲਾਲਸ਼ੀਆਂ ਪਿੰਡ ਵਿੱਚ ਵੀ ਮੀਂਹ ਪਿਆ ਹੈ, ਲਾਲਸ਼ੀਆਂ ਪਿੰਡ ਦੇ ਵਿੱਚ ਵੀ ਬਾਰਿਸ਼ ਹੋਈ ਹੈ। GURUHARSAHAI ਦੇ ਆਸੇ-ਪਾਸੇ ਬਾਰਿਸ਼ ਹੈਗੀ ਆ, ਇਸ ਦਾ ਮਤਲਬ ਇਹ ਹੈ। ਪ੍ਰੀਤ ਸਾਈਕਲ GURUHARSAHAI ਹੈ, ਹੋ ਰਹੀ ਹੈ, ਬਿਲਕੁਲ GURUHARSAHAI ਹੋ ਰਹੀ ਹੈ। ਦੇਖੋ GURUHARSAHAI ਦੇ ਵਿੱਚ ਜ਼ਿਆਦਾ ਸੀ ਤੇ ਪਿੰਡ ਮੋਹਨ ਉਤਾੜ ਦੇ ਲਾਗੇ ਇੱਥੇ ਹੈ ਨਹੀਂ, ਇੱਥੇ ਜਮਾਂ ਦੇਖੋ ਸੁੱਕਾ ਹੈ। ਗੁਰਮੀਤ ਸਿੰਘ ਸਾਡੇ ਪਿੰਡ ਬਹਾਦਰ ਕੇ, ਬਹਾਦਰ ਕੇ ਵੀ ਹੋ ਰਹੀ ਹੈ, ਬਹਾਦਰ ਕੇ ਪਿੰਡ ਚ ਹੋ ਰਹੀ ਹੈ। ਤੇ ਆਹ ਏਰੀਆ ਜਿਹੜਾ ਹੈ ਇਹ ਸੁੱਕਾ ਪਿਆ, ਇੱਥੇ ਹੈ ਨਹੀਂ ਬਿਲਕੁਲ ਵੀ। ਸ਼ਹਿਰ ਦੇ ਬਾਰਿਸ਼ ਸੀ GURUHARSAHAI, ਮੋਹਨ ਕੇ ਉਤਾੜ ਦੇ ਰਾਣਾ ਸੋਢੀ ਕੋਠੀ ਤੋਂ ਅੱਗੇ ਵਾਲਾ ਏਰੀਆ ਜਿਹੜਾ ਭੱਠਿਆਂ ਦੇ ਲਾਗੇ, ਇੱਥੇ ਬਿਲਕੁਲ ਹੀ ਸੁੱਕੀ ਸੜਕ ਤੁਹਾਨੂੰ ਦਿਖਾਈ ਦੇ ਰਹੀ ਹੈ। ਇੱਥੇ ਬਾਰਿਸ਼ ਹੋਈ ਨਹੀਂ, ਉੱਥੇ ਬਾਰਿਸ਼ ਫੁੱਲ ਹੋ ਕੇ ਗੱਡੀ ਹੈ।
ਤੇ ਅਲੱਗ-ਅਲੱਗ ਥਾਵਾਂ ਤੇ ਦੇਖੋ, ਹਾੜ ਸਾਉਣ ਦੇ ਮਹੀਨੇ ਹੀ ਹੁੰਦਾ ਹੈ। ਕਹਿੰਦੇ ਮੱਝ ਦਾ ਇੱਕ ਸਿਰ ਗਿੱਲਾ ਤੇ ਇੱਕ ਸਿਰ ਸੁੱਕਾ ਵੀ ਛੱਡ ਜਾਂਦੀ ਬਾਰਿਸ਼, ਇਸ ਤਰੀਕੇ ਦੀ ਹੁੰਦੀ ਹੈ ਹਾੜ ਸਾਉਣ ਦੀ ਬਾਰਿਸ਼। ਕਿਤੇ ਹੋ ਗਈ, ਕਿਤੇ ਨਹੀਂ ਹੋਈ। ਆਹ ਹੁਣ ਏਰੀਆ ਪੂਰਾ ਸੁੱਕਾ ਪਿਆ। ਕਿੰਨਾ 5 ਕਿਲੋਮੀਟਰ ਦਾ ਸਾਰਾ ਰਸਤਾ ਹੈ ਗੋਲੂਕਾ ਤੋਂ GURUHARSAHAI। ਸਮਝ ਲਓ 2.5 ਕਿਲੋਮੀਟਰ ਚ ਬਾਰਿਸ਼ ਹੈਗੀ ਆ, 2.5 ਕਿਲੋਮੀਟਰ ਬਾਰਿਸ਼ ਨਹੀਂ ਹੈ। ਇੱਥੇ ਬਿਲਕੁਲ ਬਾਰਿਸ਼ ਨਹੀਂ ਹੈਗੀ, ਸੁੱਕਾ ਹੈ ਜਮਾਂ ਹੀ ਰੋਡ, ਤੇ ਇੱਥੇ ਬਾਰਿਸ਼ ਹੋ ਗਈ। ਉਸ ਜਗ੍ਹਾ ਨੂੰ ਛੱਡ ਤੇ ਜਿੱਥੇ ਸੰਤ ਨਿਰੰਕਾਰੀ ਸਤਸੰਗ ਭਵਨ ਹੈ, ਉਹਦੇ ਸਾਹਮਣੇ ਬਾਰਿਸ਼ ਹੋ ਗਈ, ਯਾਨੀ ਕਿ ਗੋਲੂ ਕੇ ਪਿੰਡ ਵਾਲੇ ਪਾਸੇ ਬਾਰਿਸ਼ ਹੋ ਗਈ, ਵਿਚਾਲੇ ਵਾਲਾ ਏਰੀਆ ਉਹ ਖਾਲੀ ਹੈ। ਬਹਾਦਰ ਕੇ ਵੀ ਹੋ ਰਹੀ ਹੈ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਬਾਰਿਸ਼ ਹੋਈ ਹੈ। GURUHARSAHAI ਦੇ ਵਿੱਚ ਅੱਜ ਬਾਰਿਸ਼ ਨੇ ਦਸਤਕ ਦਿੱਤੀ, ਜਿਸ ਕਰਕੇ ਇੱਕ ਮੌਸਮ ਮੈਂ ਦਿਖਾਣਾ ਤੁਹਾਨੂੰ। ਦੇਖੋ ਆਹ ਲੁੱਕ ਤੁਸੀਂ ਦੇਖ ਸਕਦੇ ਹੋ, ਕਿੰਨੀ ਜ਼ਬਰਦਸਤ ਲੁੱਕ ਦਿਖਾਈ ਦੇ ਰਹੀ ਹੈ। ਮੌਸਮ ਕਿਵੇਂ ਬਦਲਿਆ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ। ਬਾਰਿਸ਼ ਹੋਣ ਤੋਂ ਬਾਅਦ ਆਸਮਾਨ, ਪੌਦੇ, ਦਰਖਤ ਕਿੰਨੇ ਹਰੇ ਭਰੇ ਦਿਖਾਈ ਦੇ ਰਹੇ ਇੰਨੀ ਬਾਰਿਸ਼ ਦੇ ਨਾਲ ਹੀ। ਇੱਥੇ ਫੁੱਲ ਬਾਰਿਸ਼ ਹੋ ਕੇ ਹਟੀ ਹੈ, ਰੋਡ ਦੱਸ ਰਿਹਾ ਗੋਲੂ ਕਾ ਮੋੜ। GURUHARSAHAI ਹੋਈ, ਵਿਚਾਲੇ ਮੋਹਨ ਕਾ ਉਤਾੜ ਉਹ ਖਾਲੀ ਛੱਡ ਗਿਆ ਤੇ ਗੋਲੂ ਕਾ ਮੋੜ ਦੇ ਵਿੱਚ ਬਾਰਿਸ਼ ਹੋਈ ਹੈ। ਪਾਣੀ ਵੀ ਸੜਕ ਤੇ ਖੜਾ ਦਿਖਾਈ ਦੇ ਰਿਹਾ, ਸੜਕ ਗਿੱਲੀ ਹੋਈ ਵੀ ਤੁਹਾਨੂੰ ਦਿਖਾਈ ਦੇ ਰਹੀ ਹੈ। ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਉਹ ਦੇਖ ਰਹੇ ਹੋ ਤੇ ਅਲੱਗ-ਅਲੱਗ ਪਿੰਡਾਂ ਤੋਂ ਵੀ ਜਿਹੜੇ ਕਮੈਂਟ ਤੁਹਾਡੇ ਹੈਗੇ ਆ ਉਹ ਵੀ ਅਸੀਂ ਰੀਡ ਕਰ ਰਹੇ ਹੈਗੇ ਆ ਨਾਲ ਦੀ ਨਾਲ। ਬਹਾਦਰ ਕੇ ਪਿੰਡ 'ਚ ਹੋਈ ਆ, ਗਜਨੀ ਵਾਲੇ ਪਿੰਡ ਦੇ ਵਿੱਚ ਹੋਈ ਆ, ਅਲਫੂ ਕੇ ਕਿਹਾ ਜਾ ਰਿਹਾ, ਹਾਮਦ ਕਿਹਾ ਜਾ ਰਿਹਾ, ਲਾਲਸ਼ੀਆਂ ਪਿੰਡ ਕਿਹਾ ਜਾ ਰਿਹਾ। ਇਹਨਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਬਾਰਿਸ਼ ਹੋਈ ਹੈ ਤੇ ਗੋਲੂ ਕਾ ਮੋੜ ਕਾਫੀ ਬਾਰਿਸ਼ ਹੋ ਕੇ ਹਟੀ ਹੈ। ਸੜਕਾਂ ਬਿਆਨ ਕਰਦੀਆਂ, ਸੜਕਾਂ ਤੇ ਖੜਾ ਪਾਣੀ ਤੇ ਬਦਲਿਆ ਮੌਸਮ ਦਾ ਮਿਜਾਜ਼ ਇਸ ਗੱਲ ਦੀ ਗਵਾਹੀ ਭਰਦਾ ਹੈ ਵੀ ਕਿੰਨੀ ਕੁ ਤੇਜ਼ ਬਾਰਿਸ਼ ਇੱਥੇ ਹੋਈ ਆ। ਪਾਣੀ ਦੇਖ ਲਓ ਸੜਕਾਂ ਤੇ ਕਿੰਨਾ ਖੜਾ ਹੈ, ਯਾਨੀ ਕਿ ਕਾਫੀ ਬਾਰਿਸ਼ ਗੋਲੂ ਕਾ ਮੋੜ ਤੇ ਵੀ ਹੋਈ ਆ। GURUHARSAHAI ਦੇ ਵਿੱਚ ਅੱਜ ਬਾਰਿਸ਼ ਨੇ ਜ਼ਰੂਰ ਦਸਤਕ ਦਿੱਤੀ। ਮੀਂਹ ਦੇ ਕਾਰਨ ਲੋਕ ਜਿਹੜੇ ਆ ਉਹ ਖੁਸ਼ ਦਿਖਾਈ ਦੇ ਰਹੇ ਆ, ਕਿਸਾਨ ਖੁਸ਼ ਦਿਖਾਈ ਦੇ ਰਹੇ ਆ, ਕਿਉਂਕਿ ਬਾਰਿਸ਼ ਦੇ ਨਾਲ ਮੌਸਮ ਦਾ ਮਿਜ਼ਾਜ ਬਦਲਿਆ ਤੇ ਹਾਲਾਤ ਬਦਲੇ। ਇੱਧਰ ਫਸਲ ਤੁਸੀਂ ਦੇਖ ਸਕਦੇ ਹੋ, ਝੋਨੇ ਦੀ ਫਸਲ ਲਈ ਲਾਹੇਵੰਦ ਮੰਨਿਆ ਜਾ ਰਿਹਾ। ਬਰਸਾਤ ਦਾ ਪਾਣੀ ਜਿਹੜਾ ਫਸਲ ਲਈ ਲਾਹੇਵੰਦ ਹੈ ਤੇ GURUHARSAHAI ਦੇ ਵਿੱਚ ਬਾਰਿਸ਼ ਹੋਣ ਦੇ ਨਾਲ ਇੱਕ ਵਾਰ ਮੌਸਮ ਜਿਹੜਾ ਹੈ ਸੁਹਾਨਾ ਹੋ ਗਿਆ। ਇੱਕ ਲੁੱਕ ਜਿਹੜੀ ਤੁਹਾਨੂੰ ਦਿਖਾਣੇ ਆ, ਆਸਮਾਨ ਦੇ ਵਿੱਚ ਕਿਵੇਂ ਬੱਦਲ ਦਿਖਾਈ ਦੇ ਰਹੇ ਆ, ਕਿਵੇਂ ਹਰੇ ਭਰੇ ਖੇਤ ਪੰਜਾਬ ਦੀ ਉਸ ਮਿੱਟੀ ਦੀ ਖੁਸ਼ਬੂ ਬਿਆਨ ਕਰਦੇ ਦਿਖਾਈ ਦੇ ਰਹੇ ਆ। ਤੇ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਰਹੇ ਹੋ, ਅੱਜ ਬਾਰਿਸ਼ ਦੇ ਨਾਲ ਮੌਸਮ ਕਿਸ ਤਰੀਕੇ ਬਦਲਿਆ ਹੈਗਾ। ਤੁਹਾਡੇ ਕਮੈਂਟ ਜਿਹੜੇ ਆ ਕਮੈਂਟ ਸੈਕਸ਼ਨ ਦੇ ਵਿੱਚ ਉਹ ਵੀ ਪੜ੍ਹ ਰਹੇ ਹੈਗੇ ਆ, ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ। ਤੁਸੀਂ ਆਪਣੀ ਰਾਏ ਵੀ ਜ਼ਰੂਰ ਥੱਲੇ ਦੱਸਿਓ। ਕਿਸਾਨਾਂ ਲਈ ਇਹ ਬਾਰਿਸ਼ ਲਾਹੇਵੰਦ ਹੈ, ਇਨਸਾਨਾਂ ਦੇ ਲਈ ਇਹ ਬਾਰਿਸ਼ ਲਾਹੇਵੰਦ ਹੈ। ਕਿੰਨਾ ਖੂਬਸੂਰਤ ਦ੍ਰਿਸ਼ ਜਿਹੜਾ ਤੁਸੀਂ ਦੇਖੋ। ਆਹ ਜਿਹੜੀ ਲੁੱਕ ਹੈ, ਆਹ ਜਿਹੜਾ ਏਰੀਆ ਇੱਧਰ ਰਾਧਾ ਸਵਾਮੀ ਸਤਸੰਗ ਘਰ ਹੈ ਸਾਹਮਣੇ, ਤੇ ਜਿਹੜੇ ਦਰਖਤ ਕਾਫੀ ਲਗਾ ਰੱਖੇ ਇਹਨਾਂ ਨੇ। ਪੂਰੀ 27 ਕਿ 30 ਏਕੜ ਜ਼ਮੀਨ ਹੈ ਜਿੱਥੇ ਡੇਰਾ ਹੈ, ਤੇ ਇਹਦੇ ਵਿੱਚ ਇੰਨੇ ਹਰਿਆਵਲ ਭਰੇ ਦਰਖਤ ਤੇ ਇੱਕ ਚੰਡੀਗੜ੍ਹ ਵਰਗੀ ਦਿੱਖ ਦਿਖਦੀ ਇੱਥੇ ਜ਼ਰੂਰ ਦਿਖਾਈ ਦਿੰਦੀ ਹੈ। ਹਰਿਆਵਲ ਹੀ ਹਰਿਆਵਲ, ਹਰਿਆ ਭਰਿਆ ਪੂਰਾ ਏਰੀਆ ਇਹ ਦਿਖਾਈ ਦੇ ਰਿਹਾ। ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟ ਸੈਕਸ਼ਨ ਦੱਸਿਓ, ਤੁਹਾਡੇ ਬਾਰਿਸ਼ ਕਿੱਥੇ ਕਿੱਥੇ ਹੋਈ ਹੈ, ਕਿੱਥੇ ਕਿੱਥੇ ਮੀਂਹ ਆਇਆ ਹੈਗਾ ਤੁਹਾਡੇ, ਤੇ ਕਿਸਾਨਾਂ ਲਈ, ਇਨਸਾਨਾਂ ਦੇ ਲਈ ਕਿੰਨਾ ਲਾਹੇਵੰਦ ਹੈ ਅੱਜ ਦੀ ਬਾਰਿਸ਼। ਦੇਖਦੇ ਰਹੋ GURUHARSAHAI LIVE।